ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਪਾਂ ਫੇਰ ਮਿਲਦੇ ਹਾਂ ਅੱਜ ਨਵੀਂ ਵੀਡੀਓ ਦੇ ਨਾਲ, ਜੋ ਕਿ ਹੈਗੀ ਆਪਣੀ beauty ਨਾਲ ਰਿਲੇਟਡ। ਤੇ ਅੱਜ ਆਪਾਂ ਤੁਹਾਨੂੰ ਇੱਕ ਜਿਹੜਾ facial ਕਰਨਾ ਦੱਸਾਂਗੇ, ਜਿਹੜਾ ਕਿ ਬਹੁਤ ਹੀ ਵਧੀਆ, ਮਹਿੰਗੇ ਤੋਂ ਮਹਿੰਗੇ facial ਨੂੰ ਮਾਤ ਪਾਉਂਦਾ ਇਹ ਵਾਲਾ facial, ਠੀਕ ਆ। ਤੇ ਉਹ ਵੀ ਜਿਹੜੀਆਂ ਆਪਾਂ ਸਿਰਫ ਘਰ ਪਈਆਂ ਚੀਜ਼ਾਂ ਨਾਲ, ਕੋਈ ਇਹਦੇ 'ਚ ਕੋਈ ਐਵੇਂ ਦੀ ਚੀਜ਼ ਨਹੀਂ ਲੈਣੀ ਜਿਹੜੀ ਆਪਾਂ ਨੂੰ ਬਾਹਰੋਂ ਮੰਗਵਾਉਣੀ ਪਊਗੀ। ਘਰ ਵਿੱਚ ਹੀ ਪਈਆਂ ਹੁੰਦੀਆਂ ਜਿਹੜੀਆਂ ਚੀਜ਼ਾਂ, ਆਪਾਂ ਉਹਨਾਂ ਨਾਲ ਇਹ facial ਕਰਾਂਗੇ, ਠੀਕ ਹੈ। facial ਜਿਹੜਾ ਆਪਾਂ 3 ਸਟੈਪਾਂ 'ਚ ਪੂਰਾ ਕਰਾਂਗੇ ਅਤੇ ਜਿਹੜਾ ਇਹਦਾ ਰਿਜ਼ਲਟ ਮਿਲੂਗਾ ਤੁਹਾਨੂੰ, ਉਹ ਬਾ ਕਮਾਲ ਹੋਊਗਾ, ਠੀਕ ਆ। ਲਓ ਜੀ, ਆਪਾਂ ਸਭ ਤੋਂ ਪਹਿਲਾਂ ਕੀ ਕਰਨਾ, ਥੋੜ੍ਹਾ ਜਿਹਾ ਦੁੱਧ ਲੈਣਾ, ਯਾਨੀ ਕਿ ਅੱਧਾ ਕੁ ਗਲਾਸ ਲੈ ਲਓ ਤੁਸੀਂ ਦੁੱਧ ਦਾ, ਅਤੇ ਵਿੱਚ ਆਪਣਾ ਸੰਤਰੇ ਦੇ ਛਿਲਕੇ ਪਾਉਣੇ ਆ। ਉਹਨੂੰ ਆਪਾਂ ਗੈਸ 'ਤੇ ਘੱਟ ਕਰਕੇ ਜਾਂ ਇੰਡਕਸ਼ਨ 'ਤੇ, ਜਿੱਥੇ ਵੀ ਤੁਸੀਂ ਬਣਾਉਣੇ ਹੋ, ਠੀਕ ਆ, ਉਹਨੂੰ ਅਤੇ ਉਹ ਨਾ ਇਹੋ ਜਿਹੇ ਭਾਂਡੇ 'ਚ ਪਾਉਣਾ ਦੁੱਧ ਜਿਹੜਾ ਇਹਨੂੰ ਮਿਰਚਾਂ, ਮਤਲਬ ਜਿਵੇਂ ਆਪਾਂ ਪੈਨ ਵਗੈਰਾ ਤੜਕਾ ਲਾਉਣ ਵਾਲੇ 'ਚ ਨਾ ਪਾਇਓ। ਜਿਵੇਂ ਆਪਾਂ ਨਾ ਚਾਹ ਵਾਲਾ ਟੋਪੀਆ ਵਗੈਰਾ ਹੁੰਦਾ ਜਾਂ ਕੋਈ ਹੋਰ ਆ ਤੁਹਾਡੇ ਬਰਤਨ ਜਿਹਦੇ 'ਚ ਤੁਸੀਂ ਮਿਰਚਾਂ ਵਾਲੀ ਕੋਈ ਵੀ ਚੀਜ਼ ਨਹੀਂ ਬਣਾਉਂਦੇ, ਤੁਸੀਂ ਉਸ ਚੀਜ਼ 'ਚ ਇਸ ਦੁੱਧ ਨੂੰ ਪਾਉਣਾ ਅਤੇ ਵਿੱਚ ਪਾ ਦੇਣੇ ਆਪਾਂ ਸੰਤਰੇ ਦੇ ਛਿਲਕੇ। ਉਹ ਤੁਸੀਂ ਤਾਜ਼ੇ ਵੀ ਪਾ ਸਕਦੇ ਹੋ, ਸੁੱਕੇ ਵੀ ਪਾ ਸਕਦੇ ਹੋ, ਤੁਸੀਂ ਕੋਈ ਵੀ ਉਹ ਛਿਲਕੇ ਪਾ ਸਕਦੇ ਹੋ, ਠੀਕ ਹੈ। ਇਹ ਨਹੀਂ ਹੈਗਾ ਵੀ ਤੁਸੀਂ ਤਾਜ਼ੇ ਲਾਹ ਕੇ ਛਿਲਕੇ ਪਾਉਣੇ ਆ। ਸੰਤਰਾ ਤਾਂ ਤਕਰੀਬਨ ਹੁਣ ਸਰਦੀਆਂ ਦਾ ਮੌਸਮ ਹੋਣ ਕਰਕੇ ਆਪਣੇ ਘਰਾਂ 'ਚ ਆ ਹੀ ਰਿਹਾ ਅਤੇ ਉਹਦੇ ਛਿਲਕੇ ਆਪਾਂ ਜਿਹੜੀ ਕਿ ਸਿੱਟ ਦਿੰਦੇ ਹਾਂ, ਤੁਸੀਂ ਉਹ ਛਿਲਕਿਆਂ ਨੂੰ ਰੱਖ ਲਿਆ ਕਰੋ, ਠੀਕ ਆ। ਜੇ ਤਾਂ ਜਾਣੀ ਕਿ ਹੁਣ ਤਾਂ ਹੀ ਮਿਲੀ ਜਾਂਦੇ ਆ, ਮੌਸਮੀ ਆ, ਤਾਂ ਤੁਸੀਂ ਇਹਨਾਂ ਨੂੰ ਸੁਕਾ ਵੀ ਸਕਦੇ ਹੋ ਬਾਅਦ 'ਚ ਯੂਜ਼ ਕਰਨ ਵਾਸਤੇ। ਤਾਂ ਲਓ ਜੀ, ਹੁਣ ਆਪਾਂ ਕੀ ਕਰਤਾ, ਅੱਧਾ ਕੁ ਗਲਾਸ ਦੁੱਧ ਦਾ ਪਾਇਆ ਸੀ ਅਤੇ ਆਪਾਂ ਉਹਦੇ ਵਿੱਚ ਸੰਤਰੇ ਦੀਆਂ ਛਿਲਕਾਂ ਜਿਹੜੀਆਂ ਛੋਟੀਆਂ ਛੋਟੀਆਂ ਕਰਕੇ ਪਾ ਤੀਆਂ। ਹੁਣ ਆਪਾਂ ਇਹਨੂੰ ਬੋਇਲ ਕਰਨਾ, ਬੋਇਲ ਉਬਾਲਣਾ, ਯਾਨੀ ਕਿ ਉਬਾਲਣਾ ਆਪਾਂ 10 ਤੋਂ 15 ਮਿੰਟ ਨੂੰ ਪੂਰਾ ਉਬਾਲਣਾ, ਜਾਂ ਕਿ ਥੋੜ੍ਹਾ ਜਿਹਾ ਥਿੱਕ ਜਿਹਾ ਪੇਸਟ ਬਣ ਜੇ। ਪੇਸਟ ਨਹੀਂ, ਮਤਲਬ ਥੋੜ੍ਹਾ ਜਿਹਾ ਥਿੱਕ ਹੋ ਜਾਊਗਾ, ਜਿਵੇਂ ਆਪਾਂ ਦੁੱਧ ਨੂੰ ਕਾੜੀ ਜਾਂਦੇ ਕਾੜੀ ਜਾਂਦੇ ਹਾਂ ਅਤੇ ਨਾਲੇ ਜਿਹੜੇ ਇਹਦੇ ਤੱਤ ਆ ਸੰਤਰੇ ਦੇ ਛਿਲਕਿਆਂ ਦੇ, ਉਹ ਦੁੱਧ ਵਿੱਚ ਮਿਲ ਜਾਣ। ਲਓ ਜੀ, ਆਹ ਦੇਖੋ, ਹੁਣ ਆਪਣਾ ਘੱਟ ਆ ਜਿਹੜਾ ਇੰਡਕਸ਼ਨ ਆ ਸਿਮ 'ਤੇ ਆਪਣਾ ਕਿਹੜਾ ਕਿ ਇਹ ਬਣੀ ਜਾਂਦੇ ਆ। ਦੇਖੋ, ਦੁੱਧ ਆ ਜਿਹੜਾ ਸੰਘਣਾ ਹੋਣਾ ਸ਼ੁਰੂ ਹੋ ਗਿਆ। ਲਓ ਜੀ, ਹੁਣ ਆਪਾਂ ਜਦੋਂ ਦੁੱਧ ਸੰਘਣਾ ਹੋ ਗਿਆ, ਫਿਰ ਆਪਾਂ ਪਾਉਣੀ, ਜੇ ਤਾਂ ਤੁਹਾਡੇ ਕੋਲ ਮਿਕਸੀ ਗ੍ਰਾਈਂਡਰ ਆ ਤਾਂ ਤੁਸੀਂ ਇਹਨੂੰ ਪੂਰੇ ਨੂੰ ਐਵੇਂ ਹੀ ਮਿਕਸੀ ਵਿੱਚ ਪੀਸ ਸਕਦੇ ਹੋ, ਠੀਕ ਹੈ, ਇਹਦਾ ਪੇਸਟ ਬਣ ਜਾਊਗਾ। ਪਰ ਮੇਰੇ ਕੋਲ ਹੁਣ ਮਿਕਸੀ ਨਹੀਂ, ਕਿਉਂਕਿ ਸਾਡੀ ਮਿਕਸੀ ਜਿਹੜੀ ਹੈਗੀ ਹੈ ਖਰਾਬ ਹੈ, ਇਸ ਕਰਕੇ ਮੈਂ ਇਹਨੂੰ ਚਾਹ ਪੋਣੀ ਰਾਹੀਂ ਚੰਗੀ ਤਰ੍ਹਾਂ ਨੱਪ ਨੱਪ ਕੇ ਇਹਦੇ 'ਚੋਂ ਇਹ ਜਿਹੜਾ ਪੇਸਟ ਆ ਚਾਹ ਪੋਣੀ ਰਾਹੀਂ ਪੁਣ ਲਿਆ, ਠੀਕ ਆ। ਜਿਹੜੇ ਛਿਲਕੇ ਆ ਇਹਨਾਂ ਨੂੰ ਆਪਾਂ ਮੈਂ ਹੈਂਡਸ 'ਤੇ ਥੋੜ੍ਹਾ ਜਿਹਾ ਕਰ ਲੂੰਗੀ, ਕਿਉਂਕਿ ਇਹਨੂੰ ਵੀ ਇਹਦੇ ਵਿੱਚ ਵੀ ਥੋੜ੍ਹੇ ਜਿਹੇ ਤੱਤ ਹੈਗੇ ਆ ਅਤੇ ਇਹਨਾਂ ਨਾਲ ਹੈਂਡਸ ਆ ਜਿਹੜੇ ਕਲੀਨ ਹੋ ਜਾਣਗੇ। ਆ ਦੇਖੋ, ਥੋੜ੍ਹਾ ਜਿਹਾ ਠੰਡਾ ਹੋਣ 'ਤੇ ਤੁਸੀਂ ਇਹਨੂੰ ਨੱਪ ਨੱਪ ਕੇ ਇਹਦਾ ਕੱਢ ਲੈਣਾ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ, ਦੇਖੋ ਆਪਾਂ ਕੱਢ ਲਿਆ।
ਛਾਣ ਕੇ ਚਾਹ ਪੌਣੀ ਰਾਹੀਂ। ਜੇਕਰ ਤੁਹਾਡੇ ਕੋਲ ਮਿਕਸੀ, ਤੁਸੀਂ ਐਵੇਂ ਵੀ ਇਹਦਾ ਮਤਲਬ ਮਿਕਸਚਰ ਬਣਾ ਸਕਦੇ ਹੋ ਵਿੱਚ ਪਾ ਕੇ ਮਿਕਸੀ ਦੇ ਐਵੇਂ ਪੂਰਾ, ਠੀਕ ਆ। ਫਿਰ ਤੁਹਾਨੂੰ ਦੁੱਧ ਵੀ ਥੋੜ੍ਹਾ ਜਿਹਾ ਜ਼ਿਆਦਾ ਲੈਣਾ ਪਊਗਾ, ਪਰ ਇਸ ਕਰਕੇ ਆਪਾਂ ਥੋੜ੍ਹਾ ਜਿਹਾ ਹੀ ਲਿਆ ਸੀ, ਆਪਾਂ ਨੂੰ ਇੰਨਾ ਹੀ ਬਹੁਤ ਆ। ਲਓ ਜੀ, ਹੁਣ ਆਪਣੇ ਕੋਲ ਆਹ ਦੇਖ ਲਓ, 3 ਕੁ ਚਮਚੇ ਆ ਜਿਹੜੇ ਦੁੱਧ ਦੇ ਬਣ ਗਏ ਆ। ਦੇਖੋ, ਥੋੜ੍ਹੇ ਜਿਹਾ ਸੰਘਣੇ ਸੰਘਣੇ ਹੋ ਗਏ ਆ। ਦੇਖੋ, ਆਪਾਂ ਹੈਂਡਸ ਆ ਜਿਹੜੇ ਇਹਦੇ ਨਾਲ ਸਾਫ਼ ਕਰ ਲਏ ਆ। ਹੁਣ ਆਪਾਂ ਕਰਾਂਗੇ ਇਹਦੇ ਨਾਲ facial ਇਸੇ ਦੁੱਧ ਨਾਲ ਬਸ, ਠੀਕ ਆ। ਲਓ ਜੀ, ਆਪਾਂ ਦੁੱਧ ਰੱਖ ਲਿਆ, ਆਪਾਂ ਇੱਕ ਰੱਖਿਆ ਵੇਸਣ, ਠੀਕ ਆ। ਇੱਕ ਆਪਣੇ ਕੋਲੇ ਆ ਸੈਤ। ਸੈਤ ਤੁਸੀਂ ਕਿਸੇ ਵੀ ਮਾਰਕੀਟ ਵਾਲਾ, ਕਿਸੇ ਵੀ ਕੰਪਨੀ ਦਾ ਲੈ ਸਕਦੇ ਹੋ, ਪਰ ਵਧੀਆ ਲਿਓ। ਜੇ ਤੁਹਾਡੇ ਕੋਲ ਘਰ ਦਾ ਤਾਂ ਤੁਸੀਂ ਘਰ ਦਾ ਵੀ ਲੈ ਸਕਦੇ। ਇੱਕ ਲਿਆ ਆਪਾਂ ਵਿਟਾਮਿਨ ਈ ਦਾ ਕੈਪਸੂਲ ਅਤੇ ਆਹ ਵਾਲਾ ਹੈਗਾ ਆਪਣੇ ਕੋਲੇ ਚੌਲਾਂ ਦਾ ਆਟਾ। ਲਓ ਜੀ, ਠੀਕ ਆ। ਮੇਰਾ ਇੰਨਾ ਕੁ ਰਹਿ ਗਿਆ, ਥੋੜ੍ਹਾ ਜਿਹਾ ਬਸ, ਮੈਂ ਬਣਾਇਆ ਸੀ ਕਾਫੀ ਅਤੇ ਬਸ ਹੁਣ ਲਾਸਟ ਹੀ ਇੰਨਾ ਕੁ ਰਹਿ ਗਿਆ। ਆਪਾਂ ਦੁਬਾਰਾ ਬਣਾਵਾਂਗੇ, ਕਿਉਂਕਿ ਮੈਂ ਇਹਨੂੰ ਹਮੇਸ਼ਾ ਹੀ ਫੇਸ 'ਤੇ ਯੂਜ਼ ਕਰਦੀ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਆ ਜਿਹੜਾ ਕਿ ਚੌਲਾਂ ਦਾ ਆਟਾ ਗਲਾਸ ਸਕਿੰਨ ਲਈ ਹੈਗਾ ਬਹੁਤ ਜ਼ਰੂਰੀ। ਲਓ ਜੀ, ਹੁਣ ਆਪਾਂ ਥੋੜ੍ਹਾ ਜਿਹਾ ਦੁੱਧ ਅਲੱਗ ਪਾ ਲਿਆ, ਠੀਕ ਆ। ਜੇ ਥੋੜ੍ਹਾ ਲੱਗੇ ਤਾਂ ਆਪਾਂ ਫੇਰ ਪਾ ਲਾਂਗੇ, ਇਸ ਕਰਕੇ ਆਪਾਂ ਕਈ ਵਾਰੀ ਜ਼ਿਆਦਾ ਪਤਲਾ। ਅਤੇ ਆਪਾਂ ਲਵਾਂਗੇ ਸਭ ਤੋਂ ਪਹਿਲਾਂ ਸੈਤ, ਹਨੀ, ਠੀਕ ਆ। ਹਨੀ ਆਪਾਂ ਥੋੜ੍ਹਾ ਜਿਹਾ ਪਾਵਾਂਗੇ। ਤੁਸੀਂ ਸਪੂਨ, ਮਤਲਬ ਕਿ ਇੱਕ ਚਮਚਾ ਵੀ ਪਾ ਸਕਦੇ ਹੋ ਅਤੇ ਉਂਝ ਵੀ ਤੁਸੀਂ ਬਿਨਾਂ ਮਿਨੇ ਤੋਂ ਵੀ ਬਸ ਥੋੜ੍ਹਾ ਜਿਹਾ ਪਾਉਣਾ, ਯਾਨੀ ਕਿ ਚਮਚਾ, ਅੱਧਾ ਚਮਚਾ ਪਾ ਸਕਦੇ ਹੋ, ਠੀਕ ਆ। ਮੇਰਾ ਹਨੀ ਵੀ ਖਤਮ ਹੋਇਆ ਪਿਆ, ਇਸ ਕਰਕੇ ਮੈਂ ਮੋਦੀ ਕਰਕੇ ਸ਼ੀਸ਼ੀ ਰੱਖ ਰੱਖੀ ਸੀ ਜੀ। ਹੁਣ ਆਪਾਂ ਇਹਨੂੰ ਮਿਕਸ ਕਰਨਾ, ਦੁੱਧ ਨੂੰ ਅਤੇ ਹਨੀ ਨੂੰ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਜਦੋਂ ਤੁਸੀਂ ਵੀਡੀਓ ਨੂੰ ਐਂਡ ਤੱਕ ਨਹੀਂ ਦੇਖਦੇ, ਉਦੋਂ ਫਿਰ ਆਪਾਂ ਨੂੰ ਸਮਝ ਨਹੀਂ ਆਉਂਦੀ ਵੀ ਕਿਵੇਂ ਕੀਤਾ। ਅਤੇ ਇਹ ਫੇਸ ਲਈ ਬਹੁਤ ਹੀ ਜ਼ਰੂਰੀ। ਦੁੱਧ ਦਾ ਤਾਂ ਤੁਹਾਨੂੰ ਪਤਾ ਹੀ ਆ ਵੀ ਹਫ਼ਤੇ 'ਚ ਨਾ ਜੇਕਰ ਤੁਸੀਂ ਸਿੰਪਲ ਕੁਛ ਵੀ ਬਣਾ ਕੇ ਨਹੀਂ ਲਾਉਣਾ ਹੁੰਦਾ, ਤਾਂ ਹਫ਼ਤੇ 'ਚ 2 ਤੋਂ 3 ਦਿਨ ਤੁਸੀਂ ਸੋਪ ਛੱਡ ਕੇ ਦੁੱਧ ਨਾਲ ਆਪਦਾ ਫੇਸ ਧੋਇਆ ਕਰੋ। ਨੋਰਮਲੀ ਕਾਟਨ ਲੈ ਕੇ ਦੁੱਧ 'ਚ ਡਿੱਪ ਕਰਕੇ ਉਹਨਾਂ ਆਪਦਾ ਫੇਸ ਸਾਰਾ ਕਲੀਨ ਕਰ ਲਿਆ ਕਰੋ। ਇਹ ਇੱਕ ਬਹੁਤ ਹੀ ਵਧੀਆ ਫੇਸ ਕਲੀਨਰ ਆ, ਠੀਕ ਆ। ਇਹਦੇ ਨਾਲ ਜਿਹੜਾ ਕਿ ਫੇਸ ਆ ਪੂਰੀ ਤਰ੍ਹਾਂ ਕਲੀਨ ਹੋ ਜਾਊਗਾ, ਡਸਟ ਆ ਜਿਹੜੀ ਸਾਫ਼ ਹੋ ਜਾਊਗੀ, ਓਪਨ ਪੋਰਸ ਆ ਜਿਹੜੇ ਉਹਨਾਂ ਦੇ ਵਿੱਚੋਂ ਪੂਰੀ ਤਰ੍ਹਾਂ ਡਸਟ ਆ ਜਿਹੜੀ ਨਿਕਲ ਜੂਗੀ। ਆਹ ਦੇਖੋ, ਹੁਣ ਆਪਾਂ ਇੱਕ ਕਾਟਨ ਡਿਪ ਕਰ ਲੈਣੀ ਹੈ ਇਸ ਜਿਹਦੇ ਵਿੱਚ ਆਪਾਂ ਹਨੀ ਮਿਲਾਇਆ ਅਤੇ ਉਹ ਸੰਤਰਿਆਂ ਵਾਲਾ ਆਪਣਾ ਦੁੱਧ ਆ, ਠੀਕ ਆ। ਸੰਤਰਿਆਂ 'ਚ ਵਿਟਾਮਿਨ ਸੀ ਜਿਹੜਾ ਕਿ ਭਰਪੂਰ ਮਾਤਰਾ ਵਿੱਚ ਹੁੰਦਾ, ਤੁਹਾਨੂੰ ਪਤਾ ਹੀ ਹੈ, ਅਤੇ ਆਪਣੇ ਚਿਹਰੇ ਵਾਸਤੇ ਵਿਟਾਮਿਨ ਸੀ ਕਿੰਨਾ ਜ਼ਰੂਰੀ ਆ। ਲਓ ਜੀ, ਹੁਣ ਆਪਾਂ ਇਹਦੇ ਨਾਲ ਇੱਕ ਕਲੀਨਜਿੰਗ ਕਰਦੇ ਹਾਂ। ਦੇਖੋ, ਇਹ ਵਾਲੇ ਦੁੱਧ ਨਾਲ ਸਭ ਤੋਂ ਪਹਿਲਾਂ ਫਸਟ ਸਟੈਪ facial ਦਾ ਫੇਸ ਨੂੰ ਕਲੀਨ ਕਰਨਾ। ਲਓ ਜੀ, ਦੇਖੋ, ਐਵੇਂ ਤੁਸੀਂ 10 ਤੋਂ 15 ਮਿੰਟ ਇਹਨੂੰ ਪੂਰੀ ਤਰ੍ਹਾਂ ਕਲੀਨ ਕਰ ਲੈਣਾ ਫੇਸ ਨੂੰ ਡਿਪ ਕਰ ਕਰਕੇ ਵਿੱਚ ਕਾਟਨ, ਠੀਕ ਆ। ਜੇ ਕੋਈ ਤੁਹਾਡੇ ਕੋਲ ਕਾਟਨ ਪੈਡਸ ਆ ਤਾਂ ਤੁਸੀਂ ਉਹਨਾਂ ਨਾਲ ਵੀ ਕਰ ਸਕਦੇ ਹੋ, ਪਰ ਆਪਾਂ ਜਿਹੜੀ ਕਿ ਕਾਟਨ ਯੂਜ਼ ਕੀਤੀ ਆ। ਫੇਸ ਦੀ ਬਹੁਤ ਜ਼ਿਆਦਾ ਡਸਟ ਆ, ਤੁਹਾਨੂੰ ਆਪਣੀ ਕਾਟਨ 'ਤੇ ਮੈਂ ਪਤਾ ਲੱਗ ਜੂਗਾ ਵੀ ਬਹੁਤ ਜ਼ਿਆਦਾ ਡਸਟ ਆ ਜਿਹੜੀ ਇਸੇ ਤਰੀਕੇ ਨਾਲ ਹੀ ਨਿਕਲ ਜੂਗੀ, ਠੀਕ ਆ। ਅਗਲੇ ਸਟੈਪ ਨਾਲ ਤਾਂ ਪੂਰੀ ਤਰ੍ਹਾਂ ਫੇਸ ਕਲੀਨ ਹੀ ਹੋ ਜੂਗਾ ਨਾ, ਇਵੇਂ ਨਾ ਡਸਟ ਪੂਰੀ ਨਿਕਲ ਜੂਗੀ ਅਤੇ ਜਿਹੜਾ ਫੇਸ ਆ ਇੰਨਾ ਸੋਫਟ ਹੋ ਜੂ, ਸ਼ਾਈਨ ਹੋ ਜੂਗਾ ਨਾ, ਤੁਹਾਨੂੰ ਐਂ ਲੱਗੂਗਾ ਵੀ ਤੁਸੀਂ ਮਤਲਬ ਬਹੁਤ ਵਧੀਆ ਜਿਹੜਾ facial ਕਰਵਾਉਂਦੇ ਆ ਨਾ ਗੋਲਡ ਦਾ, ਡਾਇਮੰਡ ਦਾ, ਉਹ ਵਾਲਾ facial ਦਾ ਜਿਹੜਾ ਗਲੋ ਆ ਆਪਣੇ ਫੇਸ 'ਤੇ ਆਊਗਾ। ਆਪਾਂ ਕੁਛ ਨਹੀਂ ਲਿਆ, ਸਿੰਪਲ ਨਾਰਮਲੀ ਦੁੱਧ ਲਿਆ। ਦੁੱਧ ਦੇ ਜਿਹੜਾ ਸੰਤਰਿਆਂ ਵਾਲਾ ਸੀ ਉਹ ਵਾਲਾ ਲਿਆ। ਤੁਸੀਂ ਉਹਨੂੰ ਸੰਤਰਿਆਂ ਦੇ ਛਿਲਕਿਆਂ ਨੂੰ ਪੀਸ ਕੇ ਪਾਊਡਰ ਵੀ ਇਹਦੇ ਵਿੱਚ ਪਾ ਸਕਦੇ ਹੋ, ਠੀਕ ਆ। ਜੇ ਤੁਸੀਂ ਮਤਲਬ ਉਬਾਲਣਾ, ਉਬਾਲ ਵੀ ਸਕਦੇ ਹੋ ਇਵੇਂ। ਅਤੇ ਲਓ ਜੀ, ਜੇ ਤੁਸੀਂ ਉਵੇਂ ਮਿਕਸੀ 'ਚ ਕਰ ਲਓਗੇ ਵਿੱਚੇ ਮਤਲਬ ਛਿਲਕਿਆਂ ਨਾਲ, ਉਵੇਂ ਵੀ ਬਹੁਤ ਵਧੀਆ ਪੇਸਟ ਬਣ ਜਾਊਗਾ। ਉਹਦੇ ਨਾਲ ਤੁਸੀਂ ਪਹਿਲਾਂ ਫੇਸ ਕਲੀਨ ਕਰ ਲੈਣਾ। ਲਓ ਜੀ, ਆਪਾਂ ਸਾਰਾ ਫੇਸ ਆ ਦੇਖੋ ਕਿੰਨੀ ਮੈਲ ਆ ਜਿਹੜੀ ਆਪਣੀ ਸਾਰੀ ਲਹਿ ਜੂਗੀ। ਪੂਰਾ ਚੰਗੀ ਤਰ੍ਹਾਂ ਆਪਾਂ ਸਾਰਾ ਫੇਸ ਨੂੰ ਕਲੀਨ ਕਰ ਲੈਣਾ। ਇਹਦਾ ਕੋਈ ਸਾਈਡ ਇਫੈਕਟ ਨਹੀਂ, ਕਿਉਂਕਿ ਦੁੱਧ ਆਪਾਂ ਸਾਰੇ ਪੀਂਦੇ ਹੀ ਆ, ਸੰਤਰਿਆਂ ਦੀ ਵੀ ਕੋਈ ਸਾਈਡ ਇਫੈਕਟ ਨਹੀਂ। ਇਸ ਕਰਕੇ ਇਹ ਐਵੇਂ ਦੀਆਂ ਚੀਜ਼ਾਂ ਜਿਹੜੀਆਂ ਯੂਜ਼ ਕਰਦੇ ਆਪਾਂ, ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਜਦੋਂ ਆਪਾਂ parlour 'ਤੇ ਕੁਛ ਵੀ facial ਵਗੈਰਾ ਕਰਾਉਣ ਜਾਂਦੇ ਹਾਂ ਤਾਂ ਕਈ ਵਾਰੀ ਉਹਨਾਂ ਦੀਆਂ ਕਰੀਮਾਂ 'ਚ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਕੋਈ ਆਪਾਂ ਨੂੰ ਰਿਐਕਸ਼ਨ ਕਰ ਜੇ, ਕੋਈ ਆਪਣੀ ਸਕਿੰਨ 'ਤੇ ਕੋਈ ਇਫੈਕਟ ਕਰ ਜੇ, ਠੀਕ ਆ। ਲਓ ਜੀ, ਹੁਣ ਆਪਣਾ ਦੁੱਧ ਆ ਜਿਹੜਾ ਦੇਖੋ ਇੰਨਾ ਸਾਰਾ ਬਚ ਗਿਆ। ਹੁਣ ਆਪਾਂ ਇਹਦੇ ਵਿੱਚ ਕੀ ਕਰਾਂਗੇ? ਦੂਸਰੇ ਸਟੈਪ ਆਪਾਂ ਕਰਾਂਗੇ ਸਕਰੱਬ। ਹੁਣ ਆਪਾਂ ਕਲੀਨਜਿੰਗ ਕੀਤੀ ਆ, ਮਤਲਬ ਕਿ ਫੇਸ ਨੂੰ ਕਲੀਨ ਕੀਤਾ ਚੰਗੀ ਤਰ੍ਹਾਂ, ਅਤੇ ਹੁਣ ਆਪਾਂ ਕਰਾਂਗੇ ਸਕਰੱਬ। ਸਕਰੱਬ ਲਈ ਆਪਾਂ ਕੀ ਕਰਨਾ, ਦੇਖੋ ਤੁਸੀਂ, ਆਪਾਂ ਦੁੱਧ ਲੈ ਲੈਣਾ, ਇੱਕ ਆਪਣੇ ਕੋਲੇ ਵੇਸਣ ਸੀਗਾ ਅਤੇ ਇੱਕ ਆਪਣੇ ਕੋਲੇ ਚੌਲਾਂ ਦਾ ਆਟਾ, ਪਰ ਆਪਾਂ ਵੇਸਣ ਨਹੀਂ ਪਾਉਣਾ, ਆਪਾਂ ਸਿਰਫ ਪਾਵਾਂਗੇ ਚੌਲਾਂ ਦਾ ਆਟਾ, ਕਿਉਂਕਿ ਉਹ ਹਨੀ ਵਾਲਾ ਦੁੱਧ ਹੈਗਾ, ਹਨੀ ਇਹਦੇ ਵਿੱਚ ਪਹਿਲਾਂ ਹੀ ਹੈਗਾ ਆਪਣਾ, ਠੀਕ ਆ। ਆਪਾਂ ਥੋੜ੍ਹਾ ਜਿਹਾ ਚੌਲਾਂ ਦਾ ਆਟਾ ਪਾ ਲੈਣਾ, ਦੇਖੋ ਇੰਨਾ ਕੁ ਵੀ ਜਿਹਦੇ ਨਾਲ ਮਤਲਬ ਜ਼ਿਆਦਾ ਥਿੱਕ ਜਿਹਾ ਪੇਸਟ ਵੀ ਨਾ ਬਣੇ ਅਤੇ ਪਤਲਾ ਵੀ ਨਾ ਬਣੇ। ਆਹ ਦੇਖੋ, ਐਵੇਂ ਦਾ ਆਪਾਂ ਪੇਸਟ ਇੱਕ ਬਣਾ ਲੈਣਾ ਉਸੇ ਦੁੱਧ ਦੇ ਵਿੱਚ, ਠੀਕ ਆ। ਲਓ ਜੀ, ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਜਿਹੜਾ ਕਿ ਮਿਕਸ ਕਰ ਲੈਣਾ। ਦੁੱਧ ਮਤਲਬ ਕਿ ਜਿਹੜਾ ਚੌਲਾਂ ਦਾ ਤਾਂ ਉਹ ਤੁਹਾਨੂੰ ਪਤਾ ਥੋੜ੍ਹਾ ਜਿਹਾ ਦਰਦਰਾ ਜਿਹਾ ਹੁੰਦਾ, ਦਾਣਿਆਂ ਵਾਲਾ ਹੁੰਦਾ, ਇਸ ਕਰਕੇ ਸਕਰੱਬ ਲਈ ਬਹੁਤ ਹੀ ਵਧੀਆ ਇਹ ਚੀਜ਼। ਲਓ ਜੀ, ਆਪਾਂ ਪੇਸਟ ਇੱਕ ਬਣਾ ਲਿਆ ਅਤੇ ਹੁਣ ਆਪਾਂ ਇਹਨੂੰ ਸਕਰੱਬ ਦੀ ਤਰ੍ਹਾਂ ਯੂਜ਼ ਕਰਾਂਗੇ। ਲਓ ਜੀ, ਹੁਣ ਆਪਾਂ ਇਹਦੇ ਨਾਲ ਸਕਰੱਬ ਕਰਾਂਗੇ। ਸਕਰੱਬ ਆ ਜਿਹੜਾ ਆਪਾਂ 10 ਤੋਂ 15 ਮਿੰਟ ਐਵੇਂ ਸਕਰੱਬ ਕਰਦੇ ਰਵਾਂਗੇ, ਠੀਕ ਆ। facial 'ਚ ਇਹੀ ਚੀਜ਼ ਹੁੰਦੀ ਨਾ, ਸਭ ਤੋਂ ਪਹਿਲਾਂ ਆਪਣਾ ਕਲੀਨ ਕੀਤਾ ਜਾਂਦਾ ਫੇਸ, ਫਿਰ ਸਕਰੱਬ ਕੀਤਾ ਜਾਂਦਾ, ਫਿਰ ਮਤਲਬ ਫੇਸ 'ਤੇ massage ਹੀ ਹੁੰਦੀ ਹੈ, ਇਹਦੀ massage ਹੀ ਕਰਨੀ ਆਪਾਂ, ਠੀਕ ਆ। ਲਓ ਜੀ, ਆਹ ਦੇਖੋ, ਠੀਕ ਆ। ਹੁਣ ਆਪਾਂ ਇਹਨੂੰ ਸਕਰੱਬ ਨੂੰ ਚੰਗੀ ਤਰ੍ਹਾਂ ਕਰ ਲੈਂਦੇ ਹਾਂ ਅਤੇ ਉਹਨੇ ਤੁਸੀਂ 10 ਤੋਂ 15 ਮਿੰਟ ਆਪਾਂ ਸਕਰੱਬਿੰਗ ਕਰਨੀ ਆ, ਠੀਕ ਆ, ਜਿਹਦੇ ਨਾਲ ਕਿ ਆਪਣੀ ਮੈਲ ਆ ਜਿਹੜੀ ਡਸਟ ਆ ਪੂਰੀ ਤਰ੍ਹਾਂ ਕਲੀਨ ਹੋ ਜੂਗੀ, ਕਾਲਾਪਣ ਆ ਜਿਹੜਾ ਆਪਣੇ ਫੇਸ ਦਾ ਖਤਮ ਹੋ ਜੂਗਾ ਅਤੇ ਫੇਸ ਆ ਜਿਹੜਾ ਸ਼ਾਈਨ ਕਰੂਗਾ, ਗਲੋ ਕਰੂਗਾ। ਅਤੇ ਆਪਾਂ ਇਹਨੂੰ ਇਸੇ ਨੂੰ ਸਾਰੇ steps ਨਾਲ ਨਾਲ ਆਪਣੇ ਹੈਂਡਸ 'ਤੇ ਵੀ ਯੂਜ਼ ਕਰ ਸਕਦੇ ਹਾਂ, ਤੁਸੀਂ ਇਹ ਚੀਜ਼ ਦਾ ਵੀ ਧਿਆਨ ਰੱਖਿਓ, ਠੀਕ ਆ। ਨਾਲ ਨਾਲ ਤੁਸੀਂ ਆਪਦੇ ਹੈਂਡਸ ਨੂੰ ਵੀ ਇਹਨਾਂ ਚੀਜ਼ਾਂ ਨਾਲ ਹੀ ਇਵੇਂ, ਜਿਵੇਂ ਫਸਟ ਆਪਾਂ ਕਲੀਨ ਕੀਤਾ, ਆਪਣੇ ਹੈਂਡਸ ਨੂੰ ਕਲੀਨ ਕਰ ਲਓ। ਨੰਬਰ 2 'ਤੇ ਆਪਾਂ ਸਕਰੱਬਿੰਗ ਕੀਤੀ ਆ, ਤਾਂ ਤੁਸੀਂ ਸਕਰੱਬ ਆਪਦੇ ਹੈਂਡਸ 'ਤੇ ਵੀ ਉਵੇਂ ਕਰ ਲਓ ਬਾਅਦ 'ਚੋਂ, ਫੇਸ 'ਤੇ ਕਰਨ ਤੋਂ ਇਲਾਵਾ ਬਾਅਦ 'ਚੋਂ ਆਪਣੇ ਨਾਲ ਨਾਲ ਹੈਂਡਸ 'ਤੇ ਵੀ ਕਰ ਲਓ, ਠੀਕ ਆ, ਤਾਂ ਕਿ ਆਪਣੇ ਹੈਂਡਸ ਵੀ, ਕਿਉਂਕਿ ਚਿਹਰੇ ਦੇ ਨਾਲ ਨਾਲ ਆਪਾਂ ਨੂੰ ਐਂ ਹੁੰਦਾ ਨਾ ਵੀ ਆਪਣੇ ਹੱਥ ਵੀ ਸੋਹਣੇ ਲੱਗਣ, ਤਾਂ ਜਿਹੜੇ ਕਿ ਆਪਣੇ ਹੱਥ ਵੀ ਬਹੁਤ ਸੋਹਣੇ ਬਣ ਜਾਣਗੇ ਫਿਰ।
ਚੌਲਾਂ ਦਾ ਆਟਾ ਜਿਹੜਾ ਤੁਹਾਨੂੰ ਪਤਾ ਹੀ ਆ, ਸਕਿਨ ਨੂੰ ਟਾਈਟ ਵੀ ਕਰਦਾ ਅਤੇ ਕਾਲਾਪਣ ਵੀ ਖਤਮ ਕਰਦਾ, ਠੀਕ ਆ। ਅਤੇ ਦੂਸਰੇ ਨੰਬਰ 'ਤੇ ਸਕਿਨ ਆ ਜਿਹੜੀ ਸ਼ੀਸ਼ੇ ਵਰਗੀ ਚਮਕਣ ਲੱਗ ਜਾਂਦੀ, ਗਲਾਸ ਸਕਿਨ ਲਈ ਇਹ ਯੂਜ਼ ਹੋ ਰਿਹਾ, ਇਹ ਕੋਰੀਅਨ ਮਾਸਕ ਬਣ ਰਿਹਾ ਇਹ ਅੱਜ ਕੱਲ੍ਹ, ਠੀਕ ਆ। ਪਰ ਮੈਂ ਇਹਦਾ ਰਿਜ਼ਲਟ ਨਾ ਬਹੁਤ ਦਿਨਾਂ ਤੋਂ ਦੇਖਦੀ ਹਾਂ ਵੀ ਅਤੇ ਦੇਖਿਆ ਅਪਣਾ ਕੇ, ਤੁਸੀਂ ਇੱਕ ਵਾਰੀ ਇਹਨੂੰ ਕਰਕੇ ਦੇਖਿਓ। ਦੇਖੋ ਆਪਾਂ ਆਪਣੇ ਫੇਸ 'ਤੇ, ਮੈਂ ਕੋਈ ਵੀ ਮਤਲਬ ਕਿ beauty ਪ੍ਰੋਡਕਟ ਆ ਜਿਹੜੇ ਮਤਲਬ ਮਾਰਕੀਟ ਵਾਲਾ ਕੋਈ ਵੀ ਯੂਜ਼ ਨਹੀਂ ਕਰਦੀ, ਮੈਂ ਸਿਰਫ Homemade ਇਹੀ ਚੀਜ਼ਾਂ ਨੂੰ ਯੂਜ਼ ਕਰਦੀ ਹਾਂ। ਮੇਰੇ ਫੇਸ 'ਤੇ ਕੋਈ ਛਾਈ ਕੋਈ ਕੁਛ ਨਹੀਂ ਹੈਗਾ, ਨਾ ਕਦੇ ਕੋਈ ਵੀ ਪਿੰਪਲ ਹੋਇਆ, ਠੀਕ ਆ। ਜੇ ਆਪਾਂ ਕਰਵਾਉਣੇ ਆ parlour ਤੋਂ, ਨਾਲ ਤਾਂ ਆਪਣੇ ਪੈਸੇ ਲੱਗ ਜਾਂਦੇ, ਨਾਲੇ ਕਈ ਵਾਰੀ ਆਪਣੇ ਕੋਈ ਉਹਦਾ ਜਿਹੜਾ ਗਲੋ ਆ ਉਹ ਸਿਰਫ ਰਹਿੰਦਾ ਕਿੰਨਾ, 2 ਤੋਂ 3 ਦਿਨ ਰਹਿੰਦਾ, ਠੀਕ ਆ। ਜੇਕਰ ਆਪਾਂ ਇਵੇਂ ਦੀਆਂ ਚੀਜ਼ਾਂ ਯੂਜ਼ ਕਰਦੇ ਹਾਂ, ਇਹਨਾਂ ਦਾ ਗਲੋ ਆ ਜਿਹੜਾ long lasting ਹੁੰਦਾ, ਉਹਨਾਂ ਦਾ ਬਹੁਤ ਸ਼ੋਰਟ ਟਾਈਮ ਲਈ ਹੁੰਦਾ, ਸ਼ੋਰਟ ਟਾਈਮ ਲਈ, ਥੋੜ੍ਹੇ ਸਮੇਂ ਲਈ ਹੁੰਦਾ। ਇੱਕ ਵਾਰੀ ਪੈਸੇ ਵੀ ਜ਼ਿਆਦਾ ਲੱਗ ਜਾਂਦੇ। ਇਹਨਾਂ ਦਾ ਤੁਸੀਂ ਕਦੋਂ ਵੀ ਫਰੀ ਆ ਤੁਸੀਂ ਉਦੋਂ ਕਰ ਸਕਦੇ। ਇਹਨਾਂ ਚੀਜ਼ਾਂ ਨੂੰ ਇਹ ਵੀ ਨਹੀਂ ਹੁੰਦਾ ਵੀ ਆਪਾਂ ਨੂੰ ਸਮੇਂ ਸਪੈਸ਼ਲ ਟਾਈਮ ਕੱਢਣਾ ਪਊਗਾ, ਜਦੋਂ ਆਪਾਂ ਰਾਤ ਨੂੰ ਫਰੀ ਹਾਂ, ਦਿਨ ਨੂੰ ਫਰੀ ਹਾਂ, ਜਿੰਨਾ ਕੁ ਟਾਈਮ ਆਪਣੇ 20 ਕੁ ਮਿੰਟ ਲੱਗਦੇ ਆ ਸਾਰੇ, 20-25 ਮਿੰਟ ਤੁਸੀਂ ਆਪਦੀ ਸਕਿੰਨ ਲਈ ਕੱਢ ਸਕਦੇ ਹੋ। ਲਓ ਜੀ, ਆਹ ਦੇਖੋ, ਠੀਕ ਆ। ਹੁਣ ਆਪਾਂ ਸਾਰੇ ਜਿਹੜਾ ਸਕਰੱਬ ਕਰ ਲਿਆ, ਦੇਖੋ ਉਸੇ ਦੁੱਧ 'ਚ ਆਪਾਂ ਬਸ ਸਿਰਫ ਕੀ ਪਾਇਆ ਸੀ, ਚੌਲਾਂ ਦਾ ਆਟਾ, ਰਾਈਸ ਫਲੋਰ, ਠੀਕ ਆ। ਹੁਣ ਆਪਾਂ ਇਹੀ ਦੁੱਧ ਲੈਣਾ ਅਤੇ ਹੁਣ ਆਪਾਂ ਇੱਕ pack ਬਣਾਉਣਾ। pack ਬਣਾਉਣ ਵਾਸਤੇ ਆਪਾਂ ਕੀ ਕਰਨਾ, ਆਪਾਂ ਵੇਸਣ ਪਾ ਲੈਣਾ, ਠੀਕ ਆ। ਉਹੀ ਦੁੱਧ ਆਪਣੇ ਕੋਲ ਹਜੇ ਬਚ ਗਿਆ, ਉਸੇ ਦੁੱਧ, ਜੇ ਦੁੱਧ ਥੋੜ੍ਹਾ ਲੱਗੇ ਤਾਂ ਤੁਸੀਂ ਦੁੱਧ ਆ ਜਿਹੜਾ ਹੋਰ ਪਾ ਸਕਦੇ ਹੋ। ਦੁੱਧ ਜੇਕਰ ਤੁਹਾਡਾ ਤੁਸੀਂ ਦੁੱਧ ਥੋੜ੍ਹਾ ਬਣਾਇਆ ਸੀ ਮਤਲਬ ਉਹ ਵਾਲਾ pack ਵਾਸਤੇ, ਤਾਂ ਤੁਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਦਹੀਂ ਵੀ ਐਡ ਕਰ ਸਕਦੇ ਹੋ, ਠੀਕ ਆ, pack ਬਣਾਉਣ ਵਾਸਤੇ। ਅਤੇ ਆਹ ਲਓ ਜੀ, ਆਪਾਂ ਥੋੜ੍ਹਾ ਜਿਹਾ ਵੇਸਣ ਪਾ ਲਿਆ ਅਤੇ ਇੱਕ ਚੀਜ਼ ਆਪਾਂ ਇਹਦੇ 'ਚ ਹੋਰ ਪਾਵਾਂਗੇ। ਆਹ ਦੇਖੋ, ਆਹ ਪਾਵਾਂਗੇ ਆਪਾਂ ਇੱਕ ਵਿਟਾਮਿਨ ਈ ਦਾ ਕੈਪਸੂਲ, ਜਿਹੜਾ ਕਿ ਤੁਹਾਨੂੰ ਪਤਾ ਹੀ ਆ ਆਪਣੀ ਸਕਿਨ ਲਈ ਕਿੰਨਾ ਜ਼ਿਆਦਾ ਬੈਨੀਫਿਟ ਆ ਇਹਦੇ, ਕਿੰਨਾ ਯੂਜ਼ਫੁਲ ਆ। ਲਓ ਜੀ, ਐਵੇਂ ਕੱਟ ਕੇ ਜਿਹੜੀ ਇਹਦੀ ਜੈਲੀ ਜਿਹੀ ਹੁੰਦੀ ਆ, ਇਹ ਆਪਾਂ ਵਿੱਚ ਪਾ ਲਾਂਗੇ ਅਤੇ ਇਹਨੂੰ ਮਿਕਸ ਕਰ ਲਾਂਗੇ pack ਨੂੰ। ਆਹ ਦੇਖੋ, ਇੰਨਾ ਕਿ ਨਿਕਲਦਾ ਹੁੰਦਾ, ਬਸ ਇੱਕ ਹੀ ਬਹੁਤ ਆ, ਠੀਕ ਆ। ਤੇ ਹੁਣ ਆਪਾਂ ਇਹਨੂੰ pack ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਬਣਾ ਲਈਏ, ਠੀਕ ਆ, ਤਾਂ ਕਿ ਜਿਹੜਾ ਵਿੱਚ ਇਹਦੇ ਕੋਈ ਵੀ ਗੰਢ ਜਿਹੀ ਨਾ ਰਵੇ। ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਈਏ। ਬਸ ਹੁਣ ਆਪਾਂ ਇਸੇ ਦੁੱਧ 'ਚ ਹੀ ਵੇਸਣ ਪਾ ਲਿਆ ਆਪਾਂ ਨੂੰ, ਅਤੇ ਕਿਉਂਕਿ ਰਾਈਸ ਫਲੋਰ ਤਾਂ ਵਿੱਚ ਸੀਗਾ ਹੀ, ਚੌਲਾਂ ਦਾ ਆਟਾ ਥੋੜ੍ਹਾ ਜਿਹਾ ਸੀਗਾ ਹੀ, ਉਸੇ ਦੁੱਧ ਦੇ ਹਨੀ ਵੀ ਸੀਗਾ। ਹੁਣ ਆਪਾਂ ਇੱਕ ਵਿਟਾਮਿਨ ਈ ਦਾ ਕੈਪਸੂਲ ਪਾਇਆ। ਇਹ ਆਪਣਾ ਆ ਜਾਊਗਾ ਥਰਡ ਸਟੈਪ, ਤੀਜਾ ਸਟੈਪ, ਅਤੇ 3 ਸਟੈਪਾਂ 'ਚ ਜਿਹੜਾ ਕਿ ਆਪਣਾ facial ਆ ਕੰਪਲੀਟ ਹੋ ਜਾਊਗਾ। ਲਓ ਜੀ, ਹੁਣ ਆਪਣੇ ਆਹ ਵਾਲਾ pack ਬਣ ਗਿਆ ਅਤੇ ਹੁਣ ਆਪਾਂ ਇਹਨੂੰ ਲਾਵਾਂਗੇ ਫੇਸ 'ਤੇ, ਐਵੇਂ ਕਰਕੇ ਦੇਖੋ।
ਸਾਰੇ ਫੇਸ 'ਤੇ ਇਹਨੂੰ ਚੰਗੀ ਤਰ੍ਹਾਂ ਅਪਲਾਈ ਕਰ ਲੈਣਾ ਆਪਾਂ ਅਤੇ ਨਾਲ ਹੀ ਆਪਾਂ ਹੈਂਡਸ 'ਤੇ ਵੀ ਅਪਲਾਈ ਕਰ ਲੈਣਾ ਇਹਨੂੰ, ਕਿਉਂਕਿ ਆਪਾਂ ਹੈਂਡਸ 'ਤੇ ਕਲੀਨਜਿੰਗ ਵੀ ਕਰ ਲਈ, ਸਕਰੱਬ ਵੀ ਕਰ ਲਿਆ ਅਤੇ ਹੁਣ ਆਪਾਂ pack ਵੀ ਹੈਂਡਸ 'ਤੇ ਯੂਜ਼ ਕਰ ਸਕਦੇ ਹਾਂ। ਨਾਲ ਹੀ ਜਿਹੜੀ ਆਪਾਂ ਚੀਜ਼ ਪਾਈ ਆ, ਹੁਣ ਆਪਾਂ ਇਹ 'ਚ ਪਾਇਆ ਵੇਸਣ ਅਤੇ ਵਿਟਾਮਿਨ ਈ ਦਾ ਕੈਪਸੂਲ, ਉਹਦਾ ਵੀ ਕੋਈ ਸਾਈਡ ਇਫੈਕਟ ਨਹੀਂ ਹੈਗਾ, ਸਾਰੀ ਸਕਿੰਨ ਨੂੰ ਉਹ ਸੂਟ ਕਰਦਾ, ਠੀਕ ਆ। ਇਹ ਇੱਕ ਬਲੀਚ ਵੀ ਬਣ ਜੂਗੀ, ਠੀਕ ਆ, ਅਤੇ ਇੱਕ ਮਤਲਬ ਕੋਈ ਗਲੋ ਜਿਹੜਾ ਫੇਸ 'ਤੇ ਬਹੁਤ ਜ਼ਿਆਦਾ ਆਊਗਾ। ਜੇਕਰ ਤੁਹਾਡੇ ਛਾਈਆਂ ਵਗੈਰਾ ਪੈਂਦੀਆਂ ਜਾਂ ਡਾਰਕ ਸਰਕਲ ਜੇ ਬਣੇ ਹੋਏ ਆ, ਇਹ ਵਾਲਾ pack ਆ ਜਿਹੜਾ ਸੰਤਰਿਆਂ ਵਾਲਾ, ਤੁਸੀਂ ਲਗਾਉਣਾ ਸ਼ੁਰੂ ਕਰ ਦਿਓ ਹਫ਼ਤੇ 'ਚ, ਜਦੋਂ ਤੁਸੀਂ ਸਟਾਰਟ ਕਰੋਗੇ ਹਫ਼ਤੇ 'ਚ 2 ਵਾਰੀ, ਠੀਕ ਆ, ਅਤੇ ਮੁੜ ਕੇ ਤੁਸੀਂ ਹਫ਼ਤੇ ਤੋਂ ਲਾਉਣਾ ਸ਼ੁਰੂ ਕਰ ਦਿਓ, ਤੁਹਾਨੂੰ ਰਿਜ਼ਲਟ ਆ ਜਿਹੜਾ 1 ਮਹੀਨੇ ਦੇ ਵਿੱਚ ਵਿੱਚ ਮਿਲ ਜੂਗਾ। ਕਿਸੇ ਦੇ ਵੀ ਕੋਈ ਛਾਈਆਂ ਜਾਂ ਮਤਲਬ ਕਿ ਉਹ ਧੁੱਪ ਦਾ ਕਾਲਾਪਨ ਜਿਹਾ ਨਹੀਂ ਹੋ ਜਾਂਦਾ, ਉਹ ਜਿਹੜਾ ਪੂਰੀ ਤਰ੍ਹਾਂ ਖਤਮ ਹੋ ਜੂਗਾ ਉਹ। ਦੇਖੋ, ਹੁਣ ਆਪਾਂ pack ਨੂੰ ਚੰਗੀ ਤਰ੍ਹਾਂ ਆਪਣੇ ਫੇਸ 'ਤੇ ਨਾ ਅਪਲਾਈ ਕਰ ਲੈਣਾ, ਤਾਂ ਕਿ ਕੋਈ ਵੀ ਮਤਲਬ ਜਗ੍ਹਾ ਜਿਹੜੀ ਐਵੇਂ ਦੀ ਨਾ ਰਹੇ ਜਿੱਥੇ ਆਪਣੇ pack ਨਾ ਲੱਗਿਆ ਹੋਵੇ, ਕਿਉਂਕਿ ਇਹਦਾ ਸਾਈਡ ਇਫੈਕਟ ਨਹੀਂ, ਇਹ ਆਈਜ਼ ਦੇ ਨੇੜੇ। ਦੂਸਰੀਆਂ ਕਰੀਮਾਂ ਦਾ ਆਪਣਾ ਇਹਦਾ ਅੱਖਾਂ 'ਚ ਪੈ ਗਈਆਂ, ਆਪਣੇ ਅੱਖਾਂ 'ਤੇ ਕੋਈ ਅਸਰ ਕਰਨਗੀਆਂ, ਠੀਕ ਆ। ਇਹਦੇ 'ਚ ਆਪਾਂ ਨੋਰਮਲੀ ਆਪਣੀ ਕਿਚਨ 'ਚ ਯੂਜ਼ ਹੋਣ ਵਾਲੀਆਂ ਚੀਜ਼ਾਂ ਜਿਹੜੀਆਂ ਆਪਾਂ ਯੂਜ਼ ਕੀਤੀਆਂ, ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਲਓ ਜੀ, ਆਹ ਦੇਖੋ, ਸਾਰੇ ਫੇਸ 'ਤੇ ਆਪਾਂ ਜਿਹੜਾ ਕੀ ਅਪਲਾਈ ਕਰ ਲਿਆ pack. ਇਹ ਆਪਣਾ ਤੀਜਾ ਸਟੈਪ ਸੀਗਾ। ਤੇ pack ਤੋਂ ਬਾਅਦ ਹੁਣ ਆਪਾਂ ਇਹਨੂੰ ਰੱਖਾਂਗੇ 20-25 ਮਿੰਟ। ਆਹ ਦੇਖੋ, ਹਜੇ ਥੋੜ੍ਹਾ ਜਿਹਾ ਮੇਰੇ ਕੋਲ ਬਚ ਗਿਆ ਅਤੇ ਮੈਂ ਆਪਦੇ ਹੈਂਡਸ 'ਤੇ ਅਪਲਾਈ ਕਰ ਲੈਂਦੀ ਇਹਨਾਂ ਨੂੰ, ਠੀਕ ਆ। ਨਾਲੇ ਤਾਂ ਇਹ ਫਿਨਿਸ਼ ਹੋ ਜਾਊਗਾ, ਕਿਉਂਕਿ ਪਿਆ ਇਹ ਸੁੱਕ ਜੂਗਾ। ਆਪਾਂ ਅੱਜ ਤਾਂ ਹੁਣ ਕਰ ਨਹੀਂ ਸਕਦੇ, ਆਪਾਂ ਕੱਲ੍ਹ ਨੂੰ ਕਰਾਂਗੇ ਇਹਨੂੰ। ਕੱਲ੍ਹ ਨੂੰ ਆਪਾਂ ਨੂੰ ਦੁਬਾਰਾ ਇਹਦੇ ਵਿੱਚ ਫਿਰ ਦੁੱਧ ਮਿਕਸ ਕਰਨਾ ਪੈਣਾ, ਇਹ ਪਿਆ ਰਹੂਗਾ। ਇਸ ਕਰਕੇ ਆਪਾਂ ਇਹਨੂੰ ਹੈਂਡਸ 'ਤੇ ਕਰਕੇ ਅਤੇ ਫਿਨਿਸ਼ ਕਰ ਦਿੰਦੇ ਹਾਂ। ਆਪਾਂ ਤਾਂਹੀਓ ਦੁੱਧ ਥੋੜ੍ਹਾ ਪਾਇਆ ਸੀ, ਆਪਣੇ ਕੋਲ ਦੁੱਧ ਬਚਿਆ, ਆਪਾਂ ਦੁੱਧ ਨੂੰ ਉਹ ਸਵੇਰੇ ਕੱਲ੍ਹ ਨੂੰ ਫਿਰ ਯੂਜ਼ ਕਰ ਸਕਦੇ ਹਾਂ, 2 ਦਿਨਾਂ ਬਾਅਦ ਵੀ ਯੂਜ਼ ਕਰ ਸਕਦੇ ਹੋ, ਦੁੱਧ ਖਰਾਬ ਨਹੀਂ ਹੋਊਗਾ 2 ਤੋਂ 3 ਦਿਨਾਂ ਬਾਅਦ। ਲਓ ਜੀ, ਹੁਣ ਆਪਣੇ ਸਾਰੇ ਜਿਹੜਾ ਫਿਨਿਸ਼ ਹੋ ਗਿਆ, ਖਤਮ ਹੋ ਗਿਆ, ਆਪਾਂ ਹੈਂਡਸ 'ਤੇ ਅਪਲਾਈ ਕਰ ਲਿਆ। ਹੁਣ ਆਪਾਂ ਇਹਨੂੰ ਕੀ ਕਰਨਾ, ਜਿਹੜਾ ਇਹ ਵਾਲਾ pack ਆ, ਆਪਾਂ ਘੱਟ ਤੋਂ ਘੱਟ 20 ਤੋਂ 25 ਮਿੰਟ ਇਹਨੂੰ ਸੁਕਾਉਣਾ, ਠੀਕ ਹੈ। ਜਦੋਂ ਚੰਗੀ ਤਰ੍ਹਾਂ ਸੁੱਕ ਜੇ, ਫੇਰ ਆਪਾਂ ਇਹਨੂੰ ਉਤਾਰਨ ਦਾ ਤੁਹਾਨੂੰ ਦੱਸਾਂਗੇ ਵੀ ਉਤਾਰਨਾ ਕਿਵੇਂ ਆ, ਠੀਕ ਆ। ਅਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇਕਰ ਨਹੀਂ ਸਬਸਕ੍ਰਾਈਬ, ਮਤਲਬ ਕਿ ਵੀਡੀਓ ਵਧੀਆ ਲੱਗਦੀ ਆ ਤਾਂ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਆ। ਲਓ ਜੀ, ਹੁਣ ਆਪਣਾ ਦੇਖੋ ਸੁੱਕਣਾ ਸ਼ੁਰੂ ਹੋ ਗਿਆ। ਹੁਣ ਆਪਾਂ ਇਹਨੂੰ ਉਤਾਰਨਾ ਕਿਵੇਂ, ਇਹ ਜਾਂ ਤਾਂ ਤੁਸੀਂ ਕਾਟਨ ਲੈ ਲਓ ਡਿਪ ਕੀਤੀ ਹੋਈ ਉਹੀ ਮਿਲਕ 'ਚ, ਠੀਕ ਆ, ਕਾਟਨ ਨਾਲ ਹੌਲੀ ਹੌਲੀ ਪੋਲਾ ਪੋਲਾ ਉਤਾਰ ਦਿਓ, ਜਾਂ ਤੁਸੀਂ ਇੱਕ ਕਾਟਨ ਵਾਲੇ ਨਾ ਹੈਂਕੀ ਆਉਂਦੇ ਆ, ਤੁਹਾਨੂੰ ਦਿਖਾਉਣੇ, ਆਪਣੇ ਕੋਲ ਹੈਗਾ, ਆਪਾਂ ਉਹੀ ਯੂਜ਼ ਕਰ ਦਿੰਦੇ ਹਾਂ। ਆਹ ਦੇਖੋ ਐਵੇਂ ਦਾ, ਤਾਂ ਤੁਸੀਂ ਇਹਨੂੰ ਨਾ ਮਤਲਬ ਕਿ ਗਿੱਲਾ ਕਰ ਲਓ, ਗਿੱਲਾ ਕਰਕੇ ਅਤੇ ਇਹਨੂੰ ਹੌਲੀ ਹੌਲੀ ਉਤਾਰ ਦਿਓ, ਠੀਕ ਆ। ਫਿਰ ਨੋਰਮਲੀ ਪਾਣੀ ਨਾਲ ਧੋ ਲਓ, ਠੰਡੇ ਨਾਲ ਵੀ ਨਹੀਂ, ਜ਼ਿਆਦਾ ਗਰਮ ਨਾਲ ਵੀ, ਨੋਰਮਲ ਤਾਜ਼ੇ ਪਾਣੀ ਨਾਲ ਧੋ ਲਓ। ਆਹ ਦੇਖੋ ਜੀ, ਆਪਾਂ ਹੁਣ ਆਪਣਾ ਫੇਸ ਆ ਜਿਹੜਾ ਧੋਇਆ ਅਤੇ ਦੇਖੋ ਕਿੰਨਾ ਕਲੀਨ ਲੱਗ ਰਿਹਾ।
ਦੇਖੋ, ਸਾਰੀ ਡਸਟ ਵਗੈਰਾ ਸਾਫ਼ ਹੋ ਗਈ ਆ, ਠੀਕ ਆ। ਇਹ ਹੈਗਾ Homemade facial, ਪਰ ਇਹਦੇ ਤੇ ਕੋਈ ਪੈਸਾ ਨਹੀਂ ਲੱਗਿਆ। ਸਾਰੀਆਂ ਚੀਜ਼ਾਂ ਆਪਣੇ ਘਰ ਵਿੱਚ ਪਈਆਂ ਸੀਗੀਆਂ, ਆਪਾਂ ਉਹੀ ਯੂਜ਼ ਕੀਤੀਆਂ। ਤੁਸੀਂ ਵੀ ਉਹੀ ਯੂਜ਼ ਕਰ ਸਕਦੇ ਹੋ, ਠੀਕ ਆ। ਤੇ ਆਪਣੇ ਫੇਸ ਨੂੰ ਜਿਹੜਾ ਕਿ ਸ਼ਾਈਨੀ glowing ਸਕਿਨ ਆ ਜਿਹੜੀ ਪਾ ਸਕਦੇ ਹੋ, glass skin. Okay, bye.